ਅੱਜ ਆਪਾਂ ਗੱਲ ਕਰਦੇ ਹਾਂ ਬਰਨਾਲੇ ਜ਼ਿਲ੍ਹੇ ਦੇ ਪਿੰਡ Khuddi ਦੇ ਇਤਿਹਾਸ ਬਾਰੇ ਵੀ ਇਸ ਪਿੰਡ ਦਾ ਨਾਮ Khuddi ਕਿਵੇਂ ਪਿਆ। ਬਰਨਾਲੇ ਜ਼ਿਲ੍ਹੇ ਵਿੱਚ Khuddi ਪਿੰਡ ਦੋ ਨੇ, ਇੱਕ Khuddi ਕਲਾਂ ਤੇ ਇੱਕ Khuddi ਖੁਰਦ। ਇੱਥੇ ਤੁਹਾਨੂੰ ਦੱਸ ਦਈਏ ਕਿ ਕਲਾਂ ਦਾ ਮਤਲਬ ਹੁੰਦਾ ਵੱਡਾ ਪਿੰਡ ਤੇ ਖੁਰਦ ਦਾ ਮਤਲਬ ਹੁੰਦਾ ਛੋਟਾ ਪਿੰਡ। ਹੁਣ ਆਪਾਂ ਗੱਲ ਕਰੀਏ Khuddi ਦੇ ਇਤਿਹਾਸ ਬਾਰੇ ਵੀ ਇਸ ਦਾ ਨਾਮ Khuddi ਕਿਵੇਂ ਪਿਆ, ਤਾਂ ਧੌਲੇ ਪਿੰਡ ਦੀ ਇੱਕ ਕੁੜੀ ਮਾਝੇ ਏਰੀਏ ਵਿੱਚ ਬਾਜਵੇ ਗੋਤ ਵਿੱਚ ਵਿਆਹੀ ਹੋਈ ਸੀ ਤੇ ਉਸ ਦੇ ਦੋ ਪੁੱਤਰ ਸੀ, ਜਿਨ੍ਹਾਂ ਵਿੱਚੋਂ ਵੱਡੇ ਪੁੱਤਰ ਦਾ ਨਾਮ ਸੀ ਤਖਤੂ ਬਾਜਵਾ। ਹਜੇ ਇਹ ਦੋਵੇਂ ਪੁੱਤਰ ਛੋਟੇ ਹੀ ਸੀ ਕਿ ਮਾਝੇ ਏਰੀਏ ਵਿੱਚ ਅਬਦਾਲੀ ਦਾ ਹਮਲਾ ਹੋ ਗਿਆ ਤੇ ਇਹ ਕੁੜੀ ਆਪਣੇ ਦੋਵੇਂ ਪੁੱਤਰਾਂ ਨੂੰ ਲੈ ਕੇ ਆਪਣੇ ਪੇਕੇ ਘਰ ਧੌਲੇ ਆ ਗਈ ਤੇ ਪਿੱਛੋਂ ਉਸ ਦਾ ਪਤੀ ਅਬਦਾਲੀ ਨਾਲ ਲੜਦਾ ਲੜਦਾ ਮਾਰਿਆ ਗਿਆ। ਹੁਣ ਇਸ ਕੁੜੀ ਦਾ ਸਹਾਰਾ ਇਸ ਦੇ ਪੇਕੇ ਹੀ ਸੀ, ਇਸ ਕਰਕੇ ਇਸ ਨੇ ਆਪਣੇ ਦੋਵੇਂ ਪੁੱਤਰਾਂ ਦਾ ਪਾਲਣ ਧੌਲੇ ਪਿੰਡ ਵਿੱਚ ਰਹਿ ਕੇ ਹੀ ਕੀਤਾ। ਤੇ ਜਦੋਂ ਇਸ ਦੇ ਦੋਵੇਂ ਪੁੱਤਰ ਜਵਾਨ ਹੋ ਗਏ ਤਾਂ ਉਹਨਾਂ ਨੇ ਆਪਣੇ ਪਿੰਡ ਵਾਪਸ ਜੱਦੀ ਪਿੰਡ ਜਾਣ ਦੀ ਤਿਆਰੀ ਕਰ ਲਈ, ਕਿਉਂਕਿ ਉੱਥੇ ਇਹਨਾਂ ਦੀਆਂ ਜ਼ਮੀਨਾਂ ਪਈਆਂ ਸੀ। ਹਜੇ ਇਹ ਉੱਥੇ ਜਾਣ ਦੀ ਤਿਆਰੀ ਹੀ ਕਰ ਰਹੇ ਸੀ ਕਿ ਉਸ ਏਰੀਏ ਵਿੱਚ ਫੇਰ ਇੱਕ ਬਹੁਤ ਵੱਡਾ ਹਮਲਾ ਹੋ ਗਿਆ। ਇਸ ਹਮਲੇ ਤੋਂ ਬਾਅਦ ਤਖਤੂ ਬਾਜਵੇ ਦੇ ਨਾਨੇ ਤੇ ਮਾਂ ਨੇ ਉਹਨਾਂ ਨੂੰ ਵਾਪਸ ਪਿੰਡ ਜਾਣ ਤੋਂ ਵਰਜਤਾ ਤੇ ਕਿਹਾ, ਜੇ ਤੁਸੀਂ ਨਵਾਂ ਪਿੰਡ ਹੀ ਵਸਾਉਣਾ ਤਾਂ ਬਰਨਾਲੇ ਦੇ ਨਾਲ ਹੀ ਬਹੁਤ ਖਾਲੀ ਜ਼ਮੀਨ ਪਈ ਆ, ਤੁਸੀਂ ਉੱਥੇ ਇੱਕ ਨਵਾਂ ਪਿੰਡ ਵਸਾ ਲਓ। ਉਸ ਵੇਲੇ punjab ਵਿੱਚ ਸੱਤ ਨਦੀਆਂ ਵਗਦੀਆਂ ਸੀ, ਜਿਨ੍ਹਾਂ ਵਿੱਚੋਂ ਭੱਡਲੀ ਨਦੀ ਬਰਨਾਲੇ ਕਿਲ੍ਹੇ ਕੋਲ ਦੀ ਹੁੰਦੀ ਹੋਈ ਬਠਿੰਡੇ ਵੱਲ ਨੂੰ ਜਾਂਦੀ ਸੀ ਤੇ ਉਸ ਵੇਲੇ ਨੂੰ ਇਹ ਨਦੀ ਸੁੱਕ ਚੁੱਕੀ ਸੀ ਤੇ ਉੱਥੇ ਖਾਲੀ ਖੱਡਾਂ ਹੀ ਪਈਆਂ ਸੀ। ਜਦੋਂ ਧੌਲੇ ਵਾਲੇ ਧਾਲੀਵਾਲ ਉੱਥੇ ਨਵਾਂ ਪਿੰਡ ਵਸਾਉਣ ਲੱਗੇ ਤਾਂ ਕੁਝ ਪਰਿਵਾਰ ਤਖਤੂ ਬਾਜਵੇ ਦੇ ਨਾਨੇ ਨਾਲ ਸਹਿਮਤ ਨਹੀਂ ਸੀ, ਪਰ ਫੇਰ ਵੀ ਧੱਕੇ ਨਾਲ ਤਖਤੂ ਬਾਜਵੇ ਦੇ ਨਾਨੇ ਨੇ ਨਵੇਂ ਪਿੰਡ ਦੀ ਮੋੜੀ ਗੱਡਤੀ ਤੇ ਇਸ ਪਿੰਡ ਦਾ ਨਾਮ ਖਾਲੀ ਪਈਆਂ ਖੱਡਾਂ ਦੇ ਨਾਂ ਤੇ ਹੀ Khuddi ਰੱਖਿਆ ਗਿਆ। ਇਸ ਪਿੰਡ ਦਾ ਨਾਮ ਕੁਝ ਸਮਾਂ ਬੇਗੀ ਵਾਲੀ Khuddi ਵੀ ਰਿਹਾ। ਬੇਗੀ ਵਾਲੀ Khuddi ਇਸ ਪਿੰਡ ਨੂੰ ਇਸ ਕਰਕੇ ਕਿਹਾ ਜਾਂਦਾ ਸੀ ਕਿਉਂਕਿ ਬਰਨਾਲੇ ਵਾਲੇ ਬਾਬਾ ਆਲਾ ਸਿੰਘ ਜੀ ਦੀ ਭਰਜਾਈ ਮਾਈ ਬੇਗੀ ਇੱਥੇ ਰਹਿੰਦੇ ਸੀ। ਉਹਨਾਂ ਦੇ ਇੱਥੇ ਰਹਿਣ ਕਰਕੇ ਕੁਝ ਸਮਾਂ ਇਸ ਪਿੰਡ ਨੂੰ ਬੇਗੀ ਵਾਲੀ Khuddi ਵੀ ਕਹਿੰਦੇ ਰਹੇ। ਸੋ Khuddi ਪਿੰਡ ਦੇ ਇਸ ਇਤਿਹਾਸ ਬਾਰੇ ਤੁਹਾਡੇ ਕੀ ਵਿਚਾਰ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਅਤੇ Khuddi ਪਿੰਡ ਦੇ ਇਤਿਹਾਸ ਬਾਰੇ ਇਹਨਾਂ ਤੱਥਾਂ ਤੋਂ ਇਲਾਵਾ ਤੁਹਾਡੇ ਕੋਲ ਕੋਈ ਹੋਰ ਜਾਣਕਾਰੀ ਹੈ ਤਾਂ ਸਾਨੂੰ ਡੀ ਐਮ ਜ਼ਰੂਰ ਕਰਿਓ ਜੀ।